ਸਥਾਨਕ ਐਮਆਰ ਸਰਕਾਰੀ ਕਾਲਜ ਵਿਖੇ ਪ੍ਰਿੰਸੀਪਲ ਮਨਜੀਤ ਸਿੰਘ ਦੀ ਅਗਵਾਈ ਹੇਠ ਸਮੂਹ ਕਾਲਜ ਵੱਲੋਂ ਅੱਜ ਅਥਲੀਟ ਮੀਟ ਕਰਾਈ ਗਈ, ਜਿਸ ਵਿੱਚ ਜ਼ਿਲ੍ਹੇ ਦੇ ਸਮੂਹ ਅਥਲੀਟਾਂ ਨੂੰ ਬੁਲਾਇਆ ਗਿਆ ਅਤੇ ਅਥਲੀਟ ਮੀਟ ਦਾ ਆਯੋਜਨ ਸਰਕਾਰੀ ਐਮਆਰ ਸਰਕਾਰੀ ਕਾਲਜ ਵੱਲੋਂ ਸਟੇਡੀਅਮ ਵਿਖੇ ਕਰਾਇਆ ਗਿਆ, ਜਿੱਥੇ ਬੱਚਿਆਂ ਨੇ ਵੱਧ ਚੜ੍ਹ ਕੇ ਭਾਗ ਲਿਆ। ਰੱਸਾਕੱਸੀ, ਖੋ ਖੋ, ਕਬੱਡੀ, ਦੌੜਾਂ, high jump, long jump, race, ਹਰ ਤਰ੍ਹਾਂ ਦਾ ਅਥਲੀਟ ਮੀਟ ਇੱਥੇ ਕਰਾਇਆ ਗਿਆ। ਖੇਡਾਂ ਇੱਥੇ ਕਰਾਈਆਂ ਗਈਆਂ ਅਤੇ ਇਹ ਖੇਡਾਂ ਨੂੰ ਕਰਵਾਉਣ ਦਾ ਜ਼ਿੰਮਾ ਕਾਲਜ ਦੇ ਸਰੀਰਕ ਸਿੱਖਿਆ ਵਿਸ਼ੇ ਦੇ ਅਧਿਆਪਕ ਸਰਦਾਰ ਰਾਮ ਸਿੰਘ ਨੇ ਚੱਕਿਆ ਅਤੇ ਜਿਸ ਨੂੰ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਿਆ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਿੰਸੀਪਲ ਸਰਦਾਰ ਮਨਜੀਤ ਸਿੰਘ ਅਤੇ ਕਾਲਜ ਸਟਾਫ ਨੇ ਹੋਰ ਕੀ ਕੁਝ ਕਿਹਾ ਤੇ ਅੱਗੇ ਕਾਲਜ ਕੀ ਕਰਨ ਜਾ ਰਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਰ ਸਾਲ ਦੀ ਤਰ੍ਹਾਂ ਅਸੀਂ ਐਨੂਅਲ ਐਥਲੈਟਸ ਮੀਟ ਕਰਾਉਂਦੇ ਆ। ਇਸ ਵਾਰ ਵੀ ਅਸੀਂ ਐਥਲੈਟਸ ਮੀਟ ਕਰਵਾਈ ਆ। ਇਹਦੀ ਅੱਜ ਸਟਾਰਟਿੰਗ ਸੀ, ਓਪਨਿੰਗ ਸੀ, ਉਹ ਸਵੇਰ ਅਰਲੀ ਮਾਰਨਿੰਗ ਡੀਐਸਪੀ ਸ਼ਬੇਗ ਸਿੰਘ ਨੇ ਕੀਤੀ ਆ। ਉਹਨਾਂ ਦੇ ਨਾਲ ਡੀਐਸਓ ਬਾਜਵਾ ਸਾਹਿਬ, ਗੁਰਪ੍ਰੀਤ ਸਿੰਘ ਬਾਜਵਾ, ਸਾਡੇ ਪ੍ਰਿੰਸੀਪਲ ਸਤਿਕਾਰਯੋਗ ਡਾਕਟਰ ਮਨਜੀਤ ਸਿੰਘ ਤੇ ਸਾਡਾ ਸਮੂਹ ਸਟਾਫ, ਜਿਹਨੇ ਰਲ ਕੇ ਐਥਲੈਟਸ ਮੀਟ ਦਾ ਆਯੋਜਨ ਕੀਤਾ ਤੇ ਸ਼ੁਰੂ ਕਰਵਾਈ ਹੈ।
ਜਿਵੇਂ ਕਿ ਬੱਚੇ ਹੈਗਾ ਮੋਬਾਈਲਾਂ ਤੇ ਫਸ ਗਏ ਨੇ, ਗੇਮਾਂ ਤੇ ਫਸ ਗਏ ਨੇ, ਘਰਾਂ 'ਚੋਂ ਨਹੀਂ ਨਿਕਲਦੇ, ਤੁਸੀਂ ਅਥਲੀਟ ਮੀਟ ਕਰਾ ਰਹੇ ਹੋ, ਬੱਚੇ ਆ ਰਹੇ ਨੇ, ਪਾਰਟਿਸਿਪੇਟ ਕਰ ਰਹੇ ਨੇ?
ਇਸ ਚੀਜ਼ ਦੀ ਪ੍ਰੋਬਲਮ ਤਾਂ ਆ ਰਹੀ, ਬਟ ਪਾਰਟਿਸਿਪੇਟ ਤਾਂ ਬੱਚੇ ਕਰ ਰਹੇ, ਪਰ ਇੰਨੇ ਜ਼ਿਆਦਾ ਨਹੀਂ ਕਰ ਰਹੇ ਜਿੰਨੇ ਇਸ ਤੋਂ ਪਹਿਲਾਂ ਕਰਦੇ ਸੀ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਬੱਚਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ?
ਅਸੀਂ ਤਾਂ ਬੱਚਿਆਂ ਨੂੰ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਬੱਚੇ ਵੱਧ ਤੋਂ ਵੱਧ ਪਾਰਟਿਸਿਪੇਟ, ਖੇਡਾਂ ਨਾਲ ਜੁੜਨ, ਖੇਡਾਂ ਨਾਲ ਜੁੜੇ, ਉਹਨਾਂ ਨੈਕਸਟ ਟਾਈਮ ਜੋ ਵੀ ਭਰਤੀਆਂ ਹੁੰਦੀਆਂ, ਅੱਜ ਕਿਸੇ ਵੀ ਪਾਰਟਿਸਿਪੇਟ ਕਰਦੇ ਆ, ਉਹਦੇ 'ਚ ਫਿਜ਼ੀਕਲ ਦਾ ਫਿਟਨੈਸ ਸਭ ਤੋਂ ਪਹਿਲਾਂ ਮੰਗਦੇ ਆ।
ਤੁਹਾਡਾ ਸ਼ੁਭ ਨਾਮ?
ਡਾਕਟਰ ਰਾਮ ਸਿੰਘ।
ਸਰ, ਜਿਵੇਂ ਸਰ ਨੇ ਦੱਸਿਆ ਵੀ ਮੇਲਾ ਕਰਾਇਆ ਤੁਹਾਡੀ ਰਹਿਨੁਮਾਈ ਦੇ ਹੇਠ, ਬੱਚੇ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਸਾਡੀ ਜਿਹੜਾ ਸਾਲਾਨਾ ਐਥਲੈਟਿਕ ਮੀਟ ਹੈ, ਅੱਜ ਅਸੀਂ ਆਯੋਜਿਤ ਕੀਤੀ ਹੈ। ਬੱਚੇ ਸਾਡੇ ਕੋਲ ਕਾਫੀ ਆ ਰਹੇ, ਕਾਫੀ ਕਾਫੀ ਜ਼ਿਆਦਾ ਪਾਰਟਿਸਿਪੇਸ਼ਨ ਹੈ, ਲੇਕਿਨ ਫਿਰ ਵੀ ਉਨੀ ਨਹੀਂ ਹੈ ਜਿੰਨੀ ਹੋਣੀ ਚਾਹੀਦੀ ਹੈ। ਆਮ ਤੌਰ ਤੇ ਪਿਛਲੇ ਸਾਲਾਂ ਦੇ ਵਿੱਚ ਕੀ ਹੁੰਦਾ ਸੀ, ਪਾਰਟਿਸਿਪੇਸ਼ਨ ਬਹੁਤ ਜ਼ਿਆਦਾ ਹੁੰਦੀ ਸੀ, ਲੇਕਿਨ ਇਹ ਹੈ ਵੀ ਹੁਣ ਕਈ ਸਾਲਾਂ ਤੋਂ ਇਹ ਟ੍ਰੈਂਡ ਘਟਿਆ ਹੋਇਆ ਹੈ। ਇੱਕ ਤਾਂ ਟੈਕਨੋਲੋਜੀ ਕਰਕੇ ਹੈ, ਜਿਹੜੇ ਬੱਚੇ ਉਹ ਖੇਡਾਂ ਤੋਂ ਪਰੇ ਹੁੰਦੇ ਜਾ ਰਹੇ ਹੈ। ਤੇ ਮੈਂ ਤਾਂ ਇਹ ਦੇਖਦਾ ਹੁੰਨਾ ਕਿ ਬੱਚੇ ਜਿਹੜਾ ਜੇ ਖੇਡਾਂ ਨਾਲ ਜੁੜਦੇ ਹੈ ਤਾਂ ਉਹਨਾਂ ਨੂੰ ਇਕੱਲਾ ਇਹ ਨਹੀਂ ਹੈ ਵੀ ਉਹਨਾਂ ਦਾ ਇਹ ਖੇਡਾਂ ਇੱਕ ਟਾਈਮ ਪਾਸ ਹੀ ਹੈ, ਰਾਦਰ ਉਹਨਾਂ ਨੂੰ ਕਈ ਤਰੀਕੇ ਦੇ ਬੈਨੀਫਿਟ ਵੀ ਮਿਲਦੇ ਹੈ। ਜਿਵੇਂ ਇੱਕ ਫਿਜ਼ੀਕਲ ਬੈਨੀਫਿਟ ਵੀ ਮਿਲਦਾ ਹੈ, ਬੰਦਾ ਫਿਟ ਰਹਿੰਦਾ ਹੈ। ਨਹੀਂ ਤਾਂ ਅੱਜ ਕੱਲ੍ਹ ਟੈਂਸ ਜਿਹੜੀ ਦੁਨੀਆ ਹੈ, ਉਹਦੇ ਵਿੱਚ ਬਿਮਾਰੀਆਂ ਬੜੀ ਜਲਦੀ ਲੱਗਦੀਆਂ ਨੇ। ਖੇਡਾਂ ਵਾਲਾ ਬੰਦਾ ਫਿਟ ਬਹੁਤ ਰਹਿੰਦਾ ਹੈ। ਸੈਕੰਡਲੀ, ਉਹਨੂੰ ਜਿਹੜਾ ਇਹ ਹੈ, ਮੈਂ ਦੇਖਿਆ ਕਿ ਮਾਈਂਡ ਵੀ ਉਹਦਾ ਫਰੈਸ਼ ਰਹਿੰਦਾ ਹੈ ਖੇਡਾਂ ਵਾਲੇ ਬੱਚੇ ਦਾ। ਐਂਡ ਜਿਹੜਾ ਇੱਕ ਹੋਰ ਬਹੁਤ ਵੱਡਾ ਬੈਨੀਫਿਟ ਜਿਹੜਾ ਮੈਂ ਦੇਖਿਆ, ਉਹ ਇਹ ਹੈ ਕਿ ਬੱਚਾ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੇ ਵਿੱਚੋਂ ਥੋੜ੍ਹੇ ਨੰਬਰ ਲੈ ਕੇ ਵੀ ਨੌਕਰੀ ਦੇ ਵਿੱਚ ਬੜੀ ਜਲਦੀ ਆਏ।
ਇਹ ਜਿਵੇਂ ਤੁਸੀਂ ਖੇਡਾਂ ਵੱਲ ਕਰ ਰਹੇ ਹੋ, ਪਹਿਲਾਂ ਇਹ ਕਹਾਵਤ ਕਹੀ ਜਾਂਦੀ ਸੀ ਵੀ ਖੇਡੋਗੇ ਤਾਂ ਕੂਦੋਗੇ ਤਾਂ ਬਣੋਗੇ ਖਰਾਬ, ਪੜ੍ਹੋਗੇ ਤਾਂ ਲਿਖੋਗੇ ਤਾਂ ਬਣੋਗੇ ਨਵਾਬ।
ਨਹੀਂ, ਹੁਣ ਜਿਹੜਾ ਹੋ ਗਿਆ ਉਹ ਗੱਲ ਠੀਕ ਹੈ। ਹੁਣ ਜਿਹੜਾ ਹੋ ਗਿਆ, ਅੱਜ ਕੱਲ੍ਹ ਜਿਹੜਾ ਸਰਕਾਰ ਨੇ ਖੇਡਾਂ ਜਿਹੜੀਆਂ ਹੈ ਉਹ ਪੜ੍ਹਾਈ ਦੇ ਨਾਲ ਜੋੜ ਕੇ ਪੜ੍ਹਾਈ ਦੇ ਵਿੱਚ ਉਹਨਾਂ ਨੂੰ ਐਡਵਾਂਟੇਜ ਵੀ ਦੇ ਰਹੇ ਹੈ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਮੈਂ ਇੱਕ ਬੱਚੇ ਨੂੰ ਦੇਖਿਆ, ਗੌਰਮੈਂਟ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ ਉਸ ਬੱਚੇ ਦੀ ਐਡਮਿਸ਼ਨ ਹੋਈ ਹੈ।
ਉਸ ਬੱਚੇ ਦੇ 240 ਨੰਬਰ ਆਏ ਸੀ 720 ਦੇ ਵਿੱਚੋਂ, ਜਿਹੜੇ ਕਿ ਬਹੁਤ ਥੋੜ੍ਹੇ ਹੈ। 240 ਜੇ ਅਸੀਂ ਤੁੱਕਾ ਮਾਰ ਕੇ ਵੀ ਕਰੀਏ ਨਾ, ਵੀ ਅਸੀਂ ਸਾਰੇ ਕੁਐਸਚਨ ਦਾ ਆਨਸਰ ਇਕੱਲਾ A ਲਿਖਣਾ ਹੈ ਜਾਂ B ਜਾਂ C ਜਾਂ D, ਤਾਂ ਵੀ ਆਰਾਮ ਨਾਲ ਇੰਨੇ ਆ ਜਾਂਦੇ ਹੈ। ਲੇਕਿਨ ਹੁਣ ਉਹ ਬੱਚਾ 240 ਨੰਬਰ ਵਾਲਾ ਕਿਤੇ ਵੀ ਪ੍ਰਾਈਵੇਟ ਕਾਲਜ 'ਚ ਵੀ ਐਡਮਿਟ ਨਹੀਂ ਹੋ ਸਕਦਾ। ਉਹ ਗੌਰਮੈਂਟ ਕਾਲਜ ਦੇ ਵਿੱਚ ਕਿਵੇਂ ਐਡਮਿਟ ਹੋਇਆ ਹੈ? ਕਿਉਂਕਿ ਉਹਨੇ ਪਲੱਸ 2 ਦੇ ਵਿੱਚ ਇੱਕ ਗੇਮ ਲਈ ਹੋਈ ਸੀ ਔਰ ਉਹ ਨੈਸ਼ਨਲ ਖੇਡਿਆ ਹੋਇਆ ਸੀ। ਜੇ ਉਹ ਗੇਮ ਨਾ ਲਈ ਹੁੰਦੀ ਤਾਂ ਸ਼ਾਇਦ 240 ਨੰਬਰ ਵਾਲੇ ਨੂੰ ਤਾਂ ਕਿਸੇ ਵੀ ਮੈਡੀਕਲ ਤਾਂ ਕੀ, ਪੈਰਾਮੈਡੀਕਲ ਦੇ ਵਿੱਚ ਵੀ ਐਡਮਿਸ਼ਨ ਨਹੀਂ ਮਿਲਣੀ ਸੀ।
ਇਹ ਕਹਾਵਤ ਝੂਠੀ ਸਾਬਤ ਹੋ ਰਹੀ ਹੈ ਵੀ ਹੁਣ ਇਹ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਜ਼ਿਆਦਾ ਮਹੱਤਵ ਦਿਖਾ ਰਹੀਆਂ ਨੇ।
ਦੋਨੇ ਹੀ ਸੀ, ਬਿਲਕੁਲ ਸਰ, ਬਿਲਕੁਲ। ਅੱਜ ਦੇ ਜ਼ਮਾਨੇ ਦੇ ਵਿੱਚ ਈਵਨ ਸਾਡੇ ਜਿਹੜੇ ਅੱਜ ਦੇ ਚੀਫ ਗੈਸਟ ਕਲੋਜ਼ਿੰਗ ਦੇ ਆ ਰਹੇ ਨੇ, ਚੀਫ ਗੈਸਟ ਅਵਨੀਤ ਕੌਰ ਜੀ ਜਿਹੜੇ ਆ ਰਹੇ ਨੇ, ਉਹ ਵੀ ਖੇਡਾਂ ਦੇ ਬਿਨਾ ਤੇ ਓਲੰਪੀਅਨ ਨੇ, ਖੇਡਾਂ ਦੇ ਬਿਨਾ ਤੇ ਉਹ ਇੰਨੇ ਉੱਚੇ ਰੁਤਬੇ ਤੇ ਪਹੁੰਚੇ ਹੋਏ ਨੇ। ਮੈਨੂੰ ਲੱਗਦਾ ਹੈ ਕਿ ਬ੍ਰੇਨ ਤੇ ਨਾਲ ਜਿਹੜੀ ਸਾਡੀ ਫਿਜ਼ੀਕ ਹੈ, ਜੇ ਦੋਵੇਂ ਠੀਕ ਹਨ ਤਾਂ ਅਸੀਂ ਬਹੁਤ ਉੱਚੀਆਂ ਬੁਲੰਦੀਆਂ ਤੇ ਪਹੁੰਚਦੇ ਹਾਂ।
Thank you sir ਜੀ।
ਕਲੋਜ਼ਿੰਗ ਵਾਸਤੇ ਮੈਡਮ ਅਵਨੀਤ ਕੌਰ ਆ ਰਹੇ, ਜਿਹੜੇ ਓਲੰਪੀਅਨ ਨੇ, ਆਪ ਖੁਦ ਓਲੰਪੀਅਨ ਤੇ ਵਰਲਡ ਦੇ ਵਿੱਚ 10ਵੇਂ ਨੰਬਰ ਤੇ ਸ਼ੂਟਰ ਰਹੇ ਨੇ, ਬਹੁਤ ਵਧੀਆ। ਉਹ ਸਾਡੀ ਕਲੋਜ਼ਿੰਗ ਕਰਨ ਵਾਸਤੇ ਆ ਰਹੇ।
ਹਾਂਜੀ ਹਰਜੀਤ ਜੀ, ਜਿਵੇਂ ਐਮਆਰ ਕਾਲਜ ਤੁਸੀਂ ਵੀ ਇੱਥੇ ਬੜੇ ਸੇਵਾਵਾਂ ਦਿੱਤੀਆਂ, ਹੁਣ ਤੁਸੀਂ ਬੱਲੂਆਣੇ ਸੇਵਾਵਾਂ ਦੇ ਰਹੇ ਹੋ, ਤੁਸੀਂ ਖੇਡਾਂ ਨੂੰ ਕਿਵੇਂ ਵੇਖਦੇ ਹੋ ਉੱਥੋਂ ਤੇ ਇੱਥੋਂ ਦੇ ਅੱਜ ਦੇ ਮੇਲੇ ਦੇ ਬਾਰੇ?
ਬਹੁਤ ਹੀ ਵਧੀਆ ਜੀ। ਇਹ ਅੱਜ ਵੀ ਐਮਆਰ ਕਾਲਜ ਫਾਜ਼ਿਲਕਾ ਜ਼ਿਲ੍ਹੇ ਦਾ ਸਭ ਤੋਂ ਵੱਡਾ ਕਾਲਜ ਹੈ ਜੀ ਔਰ ਇਹਦੇ ਕੋਲੇ ਫੈਸਿਲਿਟੀ ਜੀ ਕਾਫੀ ਜ਼ਿਆਦਾ ਜੀ, ਜਿਵੇਂ ਟਰੈਕ ਅੱਛਾ ਹੈ ਔਰ ਵੱਧ ਤੋਂ ਵੱਧ ਬੱਚੇ ਵੀ ਪਾਰਟੀਸਪੇਸ਼ਨ ਇਸੇ ਇਲਾਕੇ ਦੀ ਹੈ, ਖਾਸ ਕਰਕੇ ਐਥਲੈਟਿਕਸ ਦੇ ਵਿੱਚ। ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਕਰਾਇਆ ਗਿਆ ਜੀ ਪ੍ਰਿੰਸੀਪਲ ਸਰ ਵੱਲੋਂ।
ਪ੍ਰਿੰਸੀਪਲ ਸਾਹਿਬ ਨੇ ਐਡਾ ਵੱਡਾ ਇਵੈਂਟ ਕਰਤਾ, ਬੱਚੇ ਪਾਰਟਿਸਿਪੇਟ ਕਰ ਰਹੇ ਨੇ, ਤੁਹਾਡੇ ਵੱਲੋਂ ਕੀ ਐਫਰਟ ਕੀਤੇ ਜਾ ਰਹੇ ਨੇ? ਤੁਸੀਂ ਆਪ ਸਰੀਰਕ ਸਿੱਖਿਆ ਦੇ ਅਧਿਆਪਕ ਹੋ।
ਸਾਡੇ ਵੱਲੋਂ ਵੱਧ ਤੋਂ ਵੱਧ ਬੱਚਿਆਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਜੀ ਕਿ ਖੇਡਾਂ ਦੇ ਵਿੱਚ ਭਾਗ ਲਓ ਔਰ ਕਰੋਨਾ ਕਾਲ ਤੋਂ ਬਾਅਦ ਥੋੜ੍ਹੀ ਪਾਰਟੀਸਪੇਸ਼ਨ ਘਟੀ ਹੈ ਬੱਚਿਆਂ ਦੀ, ਲੇਕਿਨ ਹੁਣ ਫਿਰ ਉਸੇ ਤਰ੍ਹਾਂ ਦੁਬਾਰਾ ਗਰਾਊਂਡ ਭਰਨੇ ਸ਼ੁਰੂ ਹੋਣਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।